Mahila divas ਹਰ ਸਾਲ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈ।
ਜੀ।
ਇਹ ਇੱਕ ਖਾਸ ਦਿਨ ਇਸਤਰੀਆਂ ਦੀ ਇੱਜ਼ਤ, ਬਰਾਬਰਤਾ ਤੇ ਮਾਣ ਦਾ ਪ੍ਰਤੀਕ ਹੈ।
ਕਿਤੇ ਸਾਰੇ ਪੱਤਿਆਂ ਵਰਗੇ ਝੜ ਜਾਂਦੇ ਜਦੋਂ ਸੁੱਕ ਜਾਂਦੇ।
ਮੈਂ ਗੁਰਦੀਸ਼ ਕੌਰ ਗਰੇਵਾਲ, ਕੈਲਗਰੀ ਤੋਂ ਤੁਹਾਡੇ ਆਪਣੇ। ਅਸੀਂ ਅੱਜ ਜਾ ਰਹੇ ਹਾਂ ਜੈਂਸਸ ਸੈਂਟਰ, ਕੈਲਗਰੀ ਸ਼ਹਿਰ ਦੇ ਜੈਂਸਸ ਸੈਂਟਰ ਵਿਖੇ, ਜਿੱਥੇ ਹੋ ਰਹੀ ਹੈ ਕੈਲਗਰੀ ਵੂਮੈਨ ਕਲਚਰਲ ਐਸੋਸੀਏਸ਼ਨ ਦੀ ਮਾਰਚ ਮਹੀਨੇ ਦੀ ਮੀਟਿੰਗ। ਇਸ ਮਹੀਨੇ ਇੰਟਰਨੈਸ਼ਨਲ ਵੂਮੈਨ ਡੇ ਆਂਦਾ, ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਹੋਲਾ ਮਹੱਲਾ, ਇਹਨਾਂ ਸਾਰੇ ਤਿਉਹਾਰਾਂ ਤੇ ਗੱਲਾਂ ਬਾਤਾਂ ਹੋਣਗੀਆਂ ਤੇ ਨਾਲੇ ਭੈਣਾਂ ਕੋਈ ਲੋਕ ਗੀਤ, ਬੋਲੀਆਂ, ਟੱਪੇ ਵੀ ਸੁਣਾਉਣਗੀਆਂ। ਦੇਖਦੇ ਹਾਂ ਜਾ ਕੇ ਕਿ ਕਿੰਨੀ ਕੁ ਰੌਣਕ ਲਾਉਂਦੀਆਂ ਭੈਣਾਂ ਤੇ ਤੁਹਾਨੂੰ ਵੀ ਦਿਖਾਉਂਦੇ ਇਸ ਸਮਾਗਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹਿਣਾ ਅਖੀਰ ਤੱਕ ਇਸ ਵੀਡੀਓ ਦੇ ਨਾਲ ਤੇ ਇੰਜੋਏ ਕਰਨਾ ਸ਼ਿਵਾਲਿਕ ਟੀਵੀ ਨੂੰ। ਤੁਹਾਨੂੰ ਮੀਟਿੰਗ ਦੇ ਵਿੱਚ ਆਈਆਂ ਸਾਰੀਆਂ ਭੈਣਾਂ ਨੂੰ, ਮਾਰਚ ਮਹੀਨੇ ਦੀ ਮੀਟਿੰਗ ਦੇ ਵਿੱਚ ਆਈਆਂ ਨੂੰ ਜੀ ਆਇਆਂ ਜੀ। ਤੇ ਅਜੇ ਬਹੁਤ ਸਾਰੀਆਂ ਭੈਣਾਂ ਸਾਡੀਆਂ ਇੰਡੀਆ ਗਈਆਂ ਹੋਈਆਂ, ਉਹ ਵੀ ਅੱਗੋਂ ਆ ਜਾਣਗੀਆਂ, ਪਰ ਕਾਫੀ ਬਹੁਤ ਸੋਹਣੀ ਭਰਵੀਂ ਹਾਜ਼ਰੀ ਆ। ਬੜਾ ਮਨ ਖੁਸ਼ ਹੁੰਦਾ ਇੱਕ ਦੂਜੇ ਨਾਲ। ਇੱਥੇ ਆਪਾਂ ਦੁੱਖ ਸੁੱਖ ਸਾਂਝਾ ਕਰਦੇ ਹਾਂ ਇੱਕ ਦੂਜੇ ਦੇ ਨਾਲ। ਜਿਵੇਂ ਬਰਾੜ ਮੈਡਮ ਨੇ ਕਿਹਾ ਕਿ ਅਸੀਂ ਇੱਕ ਦੂਜੇ ਦਾ ਸਿਰ ਪਲੋਸਦੇ ਹਾਂ, ਹਾਅ ਦਾ ਨਾਅਰਾ ਮਾਰਦੇ ਹਾਂ, ਦੁੱਖ 'ਚ ਵੀ ਤੇ ਸੁੱਖ 'ਚ ਵੀ। ਤੇ ਇਹੀ ਸਾਡੀ ਇਹ ਮੀਟਿੰਗ ਜਿਹੜੀ ਆ, ਇੱਕ ਤਰ੍ਹਾਂ ਦਾ ਮੋਢਾ ਹੈ। ਬਰਾੜ ਮੈਡਮ ਕਹਿੰਦੇ ਹੁੰਦੇ ਆ ਕਿ ਇੱਥੇ ਅਸੀਂ ਆਪਣੇ ਦੁੱਖ ਵੀ ਸੁੱਖ ਵੀ ਸਾਰੇ ਸਾਂਝੇ ਕਰ ਸਕਦੇ ਹਾਂ। ਇਹੀ ਸਾਡਾ ਔਰਤ ਦਿਵਸ ਦਾ ਮਕਸਦ ਆ ਕਿ ਅੰਦਰਲੇ ਗੁਣਾਂ ਨੂੰ ਆਪਾਂ ਬਾਹਰ ਕੱਢਣਾ। ਤੋਂ ਮੈਂ ਇੱਕ ਔਰਤ ਦਿਵਸ ਤੇ
ਬਈ ਔਰਤ ਦੇ ਵਿਊ ਪੁਆਇੰਟ ਨੂੰ ਸਮਝਣਾ, ਉਹਦੇ ਨਜ਼ਰੀਏ ਨੂੰ ਸਮਝਣਾ, ਉਹਦੇ ਡਿਸੀਜਨ ਨੂੰ ਪ੍ਰਮਾਣ ਕਰਨਾ ਤੇ ਉਹਦੇ ਰੁਤਬੇ ਨੂੰ ਪ੍ਰਮਾਣ ਕਰਨਾ। ਜਿਵੇਂ ਹੁਣੇ ਬਰਾੜ ਮੈਡਮ ਨੇ ਕਾਫੀ ਸਾਰੀ ਗੱਲ ਉਦਾਹਰਨਾਂ ਦੇ ਕੇ ਕੀਤੀ ਹੈ ਕਿ ਕਿਵੇਂ ਆਨਰ ਕਰਨਾ, ਯਾਨੀ ਉਹਦਾ ਵਿਊ ਪੁਆਇੰਟ ਨਹੀਂ ਸਮਝਣਾ, ਉਹਦਾ ਨਜ਼ਰੀਆ ਨਹੀਂ ਸਮਝਣਾ। ਇਹਨਾਂ ਨੇ ਕਿਹਾ ਕਿ ਪੈਰ ਦੀ ਜੁੱਤੀ, ਇਹ ਮੁਹਾਵਰੇ ਨੇ, ਗੁੱਤ ਪਿੱਛੇ ਮੱਤ, ਮੁਹਾਵਰੇ। ਅਸੀਂ ਨਾਬਰ ਹਾਂ। ਮੈਨੂੰ ਯਾਦ ਆਉਂਦਾ ਕਿ ਮੈਂ ਬਹੁਤ ਪਹਿਲਾਂ ਇਸ ਗੱਲ ਤੋਂ ਨਾਬਰ ਹੋ ਗਈ ਸੀ ਕਿ ਜੇ ਕਿਸੇ ਨੇ ਕਿਹਾ ਨਾ ਕਿ ਗੁੱਤ ਪਿੱਛੇ ਮੱਤ ਆ, ਤਾਂ ਮੈਂ ਸਮਝਣਾ ਨਾ ਲੱਗਦਾ। ਮੈਂ ਸਾਰੀ ਜਿੰਨਾ ਵੀ ਜਿੰਨਾ ਇਹ ਛੋਟੇ ਛੋਟੇ ਸਾਡੇ ਮੁਹਾਵਰੇ ਜਿਹੜੇ ਨੇ, ਉਹ ਉਹਦੀ ਹੋਂਦ ਨੂੰ ਨਕਾਰ ਦਿੰਦੇ ਹੈ। ਜਦੋਂ ਨਕਾਰੀ ਜਾਂਦੀ ਹੈ, ਫਿਰ ਉਹ ਬਾਗੀ ਹੁੰਦੀ ਹੈ, ਬਾਗੀ ਹੁੰਦੀ ਹੈ, ਫਿਰ ਆਨਰ ਕਿਲਿੰਗ ਹੁੰਦੀ ਹੈ। ਮਾਣ ਦੇ ਖਾਤਰ ਉਹਨੂੰ ਦਬਾਇਆ ਵੀ ਜਾਂਦਾ ਹੈ ਤੇ ਉਹਨੂੰ ਕਤਲ ਵੀ ਕਰ ਦਿੰਦਾ ਹੈ।
ਸੋ ਬਹੁਤ ਸਾਰੀਆਂ ਕਹਾਣੀਆਂ ਕੈਨੇਡਾ ਦੇ ਵਿੱਚ ਵਾਪਰੀਆਂ ਨੇ, ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦੇ ਕਹਾਣੀਆਂ ਵੀ ਪਈਆਂ ਹੋਈਆਂ। ਸੋ ਗੱਲ ਇਹ ਹੈ ਕਿ ਆਪਾਂ ਨ- ਬੱਚੇ ਦਾ ਨਜ਼ਰੀਆ ਸਮਝਣਾ, ਚਾਹੇ ਉਹ ਸਾਡੀ ਕੁੜੀ ਹੈ ਚਾਹੇ ਮੁੰਡਾ ਹੈ। ਜੇ ਨਹੀਂ ਸਮਝਦੇ, ਉਹਨੂੰ ਐਕਸੈਪਟ ਨਹੀਂ ਕਰਦੇ, ਤਾਂ ਸਮਝੋ ਕਿ ਅਸੀਂ ਗੁਨਾਹ ਕਰ ਰਹੇ ਹਾਂ। ਤੇ ਮੈਨੂੰ
ਸਾਡਾ ਇੱਥੇ ਆਉਣ ਦਾ ਮਕਸਦ ਕੀ ਹੈ? ਸਿਰਫ ਇਕੱਠੇ ਹੋਣ ਦਾ ਨਹੀਂ, ਜੋ ਮੇਰਾ ਖਿਆਲ ਇਹਨਾਂ ਨੇ ਕਿਹਾ ਜੋ ਉਹਨਾਂ ਨੇ ਵੀ ਅਸੀਂ ਆਪਣੇ ਬ੍ਰੇਨ ਨੂੰ ਖੋਲ੍ਹਣ ਵਾਸਤੇ, ਖੋਲ੍ਹਣ ਦਾ ਇਹ ਨਹੀਂ ਹੈ ਕਿ ਬੰਦ ਪਿਆ ਹੋ, ਉਹਦੇ ਵਿਚਾਰਾਂ ਨੂੰ ਥੋੜ੍ਹਾ ਚੇਂਜ ਕਰਨਾ। ਆਪਣੇ ਵਿਚਾਰ ਜਦੋਂ ਉਹ ਵਿਚਾਰ ਸਾਡੇ ਨਾਲ ਰਲਦੇ ਆ, ਦੋਨਾਂ ਦੇ ਖਿਆਲ ਰਲਦੇ ਆ ਆਪਣੇ ਤੇ ਦੂਸਰੇ ਦੇ, ਫਿਰ ਉਹਦੇ ਵਿੱਚੋਂ ਸਾਨੂੰ ਕੀ ਮਿਲਦਾ, ਅਸੀਂ ਕੀ ਹਾਸਲ ਕਰਦੇ ਹਾਂ, ਸਾਨੂੰ ਕੀ ਚੰਗੀ ਚੀਜ਼ ਮਿਲਦੀ ਹੈ, ਉਹ ਨੈਕਸਟ ਟਾਈਮ ਬੋਲ ਕੇ ਦੱਸੋ। ਇਹ ਨਾ ਬੈਠੋ ਵੀ ਚੁੱਪ ਕਰਕੇ ਮੈਂ ਤਾਂ ਕਦੀ ਬੋਲਿਆ ਹੀ ਨਹੀਂ, ਮੈਂ ਉੱਥੇ ਕਿਵੇਂ ਖੜੂੰ। ਕੋਈ ਕੋਈ ਨਹੀਂ, ਸਾਰੇ ਆਪਣੇ ਆ। ਇਹਨਾਂ ਨੂੰ ਸਮਝੋ ਵੀ ਇਹਨਾਂ ਨੂੰ ਉਸ ਵੇਲੇ ਕੁਛ ਨਹੀਂ ਆਉਂਦਾ। ਈਵਨ ਜਿਹੜੇ ਸਟੇਜ ਤੇ ਬੈਠੇ ਇਹਨਾਂ ਨੂੰ ਮੇਰੀ ਭਾਸ਼ਾ ਆਉਂਦੀ ਜੋ ਮੈਂ ਬੋਲਣੀ ਹੈ, ਠੀਕ ਹੈ ਕਿ ਨਹੀਂ? ਸੋ ਹਿੰਮਤ ਕਰੋ, ਇਹ ਤੁਹਾਨੂੰ ਇੰਨੀ ਉੱਦਮ ਨਾਲ, ਇੰਨੀ ਹਿੰਮਤ ਦੇ ਨਾਲ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਨੇ।
ਬੁੱਲ੍ਹਿਆ, ਰੌਣਕ ਮੇਲੇ ਮੁੱਕ ਜਾਂਦੇ ਨੇ, ਸਾਹ ਜਿਸ ਵੇਲੇ ਰੁਕ ਜਾਂਦੇ ਨੇ।
ਹੂੰ
ਜਿਹੜਾ ਕਹਿੰਦਾ ਸੀ ਜਾਨ ਤੋਂ ਪਿਆਰਾ, ਲੋੜ ਪਵੇ ਤਾਂ ਲੁਕ ਜਾਂਦੇ ਨੇ। ਬੀਜ ਬੀਜ ਕੇ ਜੇ ਨਾ ਰਾਖੀ ਰੱਖੀਏ, ਤੋਤੇ ਫਸਲਾਂ ਚੁੱਗ ਜਾਂਦੇ ਨੇ। ਮੋਢੇ ਚੌੜੇ ਨਾ ਕਰ ਬੰਦਿਆ, ਪਿਛਲੀ ਉਮਰੇ ਢੁੱਕ ਜਾਂਦੇ ਨੇ।
Mahila divas ਹਰ ਸਾਲ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈ।
ਜੀ।
ਇਹ ਇੱਕ ਖਾਸ ਦਿਨ ਇਸਤਰੀਆਂ ਦੀ ਇੱਜ਼ਤ, ਬਰਾਬਰਤਾ ਤੇ ਮਾਣ ਦਾ ਪ੍ਰਤੀਕ ਹੈ। ਇਸਤਰੀਆਂ ਮਜ਼ਬੂਤ, ਮਿਹਰਬਾਨ ਤੇ ਸਖਤ ਮਿਹਨਤ ਕਰਨ ਵਾਲੀਆਂ ਹੁੰਦੀਆਂ ਹਨ।
ਹੂੰ
ਉਹ ਆਪਣੀਆਂ ਪਰਿਵਾਰ ਦੀ ਦੇਖਭਾਲ ਤੇ ਕੰਮ ਵੀ ਕਰਦੀਆਂ ਹਨ, ਮਿਹਨਤ ਕਰਦੀਆਂ ਹਨ ਤੇ ਸੁਸਾਇਟੀ ਦੀ ਮਦਦ ਕਰਦੀਆਂ ਹਨ। ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਿਆ ਜਾਂਦਾ ਹੈ। ਸਾਨੂੰ ਆਪਣੀਆਂ ਮਾਵਾਂ, ਭੈਣਾਂ ਤੇ ਟੀਚਰਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਬਹੁਤ।
ਦੁਨੀਆ ਦੀ ਸਭ ਤੋਂ ਮਹਾਨ ਪਤਨੀ ਮਾਤਾ ਗੁਜਰ ਕੌਰ ਜੀ, ਦੁਨੀਆ ਦੀ ਸਭ ਤੋਂ ਮਹਾਨ ਮਾਤਾ ਮਾਤਾ ਗੁਜਰ ਕੌਰ ਜੀ, ਦੁਨੀਆ ਦੀ ਸਭ ਤੋਂ ਮਹਾਨ ਪਤਨੀ, ਔਰਤ, ਦਾਦੀ ਮਾਂ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਦੇਸ਼ ਕੌਮ ਲਈ ਕੁਰਬਾਨ ਕੀਤਾ। ਧੰਨ ਹੈ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਅਸੀਂ ਕੋਟੰ ਕੋਟ ਧੰਨਵਾਦ ਕਰਦੇ ਹਾਂ, ਕੋਟੰ।
ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਇਹ ਮੰਮਾ ਪੱਪਾ ਪੱਪਾ ਊੜਾ ਐੜੇ ਵਾਲਾ ਮੰਮਾ ਆ, ਗਲਤ ਨਾ ਸਮਝੋ, ਮਹਿੰਦਰ ਕੌਰ ਵਾਲਾ ਮੰਮਾ ਨਹੀਂ ਮੈਂ, ਹੈ ਨਾ। ਹਾਂ, ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਪਹਿਲਾ ਮੰਮਾ ਮੋਟਰਸਾਈਕਲ, ਪਹਿਲਾ ਮੰਮਾ ਮੋਟਰਸਾਈਕਲ, ਉਹਦੇ ਬਿਨ ਨਹੀਂ ਸਰਦਾ। ਬਾਪੂ ਸਾਰਾ ਦਿਨ ਮਿਹਨਤ ਕਰਦਾ, ਪੁੱਤ ਨਸ਼ਿਆਂ ਵਿੱਚ ਫਿਰਦਾ। ਸਾਰਾ ਦਿਨ ਧੂੜ ਪੱਟਦਾ ਰਾਹਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਦੂਜਾ ਮੰਮਾ ਮੋਬਾਈਲ ਫੋਨ, ਦੂਜਾ ਮੰਮਾ ਮੋਬਾਈਲ ਫੋਨ ਰੱਖਣ ਲੱਗ ਗਈਆਂ ਕੁੜੀਆਂ, ਰਸਤੇ ਵਿੱਚ ਵੀ ਹਮੇਸ਼ਾ ਜੁੜੀਆਂ ਰਹਿਣ ਕਾਲਾਂ ਦੇ ਨਾਲ। ਕੋਇਲ ਦੀ ਬੋਲੀ ਛੱਡ ਕੇ ਬੋਲੀ ਬੋਲਣ ਕਾਵਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਤੀਜਾ ਮੰਮਾ ਮਿਹਨਤ ਛੱਡਤੀ, ਤੀਜਾ ਮੰਮਾ ਮਿਹਨਤ ਛੱਡਤੀ, ਕੰਮ ਤੇ ਰੱਖ ਲਏ ਭਈਏ। ਮਿਹਨਤ ਛੱਡਤੀ, ਕੰਮ ਤੇ ਰੱਖ ਲਏ ਭਈਏ, ਸਾਡੇ ਤੋਂ ਹੁਣ ਕੰਮ ਨਹੀਂ ਹੁੰਦੇ, ਸਾਡੇ ਤੋਂ ਨਹੀਂ ਹੁਣ ਹੁੰਦੀ ਸੇਵਾ ਮੱਝਾਂ ਗਾਵਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਚੌਥਾ ਮੰਮਾ ਮਤਲਬ ਰਹਿ ਗਿਆ, ਚੌ ਚੌਥਾ ਮੰਮਾ ਮਤਲਬ ਰਹਿ ਗਿਆ, ਭਾਈ ਨਾ ਹੁਣ ਭਾਈ ਰਹਿ ਗਿਆ, ਭਾਈ ਨਾ ਹੁਣ ਭਾਈ ਰਹਿ ਗਿਆ, ਕੀ ਕਿਰਤ ਕਰੂ ਇੱਥੇ ਮਾਵਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ। ਪੰਜਵਾਂ ਮੰਮਾ ਮੁਲਕ ਬਗਾਨਾ, ਪੰਜਵਾਂ ਮੰਮਾ ਮੁਲਕ ਬਗਾਨਾ, ਹਰ ਕੋਈ ਜਾਵੇ ਚਾਹਣਾ, ਹਰ ਕੋਈ ਜਾਣਾ ਚਾਹਵੇ, ਤੋ ਪੈਰ ਪੈਰ ਤੇ ਧੋਖੇ ਮਿਲਦੇ। ਪੰਜਵਾਂ ਮੰਮਾ ਮੁਲਕ ਬਗਾਨਾ, ਹਰ ਕੋਈ ਜਾਣਾ ਚਾਹਵੇ, ਪੈਰ ਪੈਰ ਤੇ ਧੋਖੇ ਮਿਲਦੇ, ਕੌਣ ਇਹਨਾਂ ਸਮਝਾਵੇ। ਕਿੱਥੇ ਹੁਣ ਰਹਿ ਗਈ ਕਿਰਤ ਪਿਓ ਤੇ ਮਾਵਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ, ਧਰਤੀ ਪੰਜ ਦਰਿਆਵਾਂ ਦੀ।
ਸਾਡਾ ਵੀ ਦਿਲ ਕਰਦਾ ਏ ਅਮੜੀਏ, ਵੱਜਣ ਬਾਬਲ ਬੂਹੇ ਸੇਰੇ। ਨੀ ਆਵਣ ਖੁਸਰੇ ਲੈਣ ਵਧਾਈਆਂ, ਓਏ ਅੰਮੀਏ ਵਿਹੜੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ।
ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਪੁੱਤਰਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਜੰਮਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਕਿਆ ਬਾਤ ਹੈ, ਕਿੰਨਾ ਵੱਡਾ ਸੱਚ ਹੈ।
ਤੀਜੇ ਮਹੀਨੇ ਮੌਤ ਮੇਰੀ ਦੇ ਨੀ ਹੋ ਜਾਣ ਹੁਕਮ ਨੀ ਜਾਰੀ। ਤੀਜੇ ਮਹੀਨੇ ਮੌਤ ਮੇਰੀ ਦੇ ਨੀ ਹੋ ਜਾਣ ਹੁਕਮ ਨੀ ਜਾਰੀ। ਕੋਈ ਇੱਕ ਇੱਕ ਕਰਕੇ ਸਭ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨਹੀਂ। ਪੁੱਤਰਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਜੰਮਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਉਹ ਜਿਸ ਧੀ ਨੂੰ ਨਾਨਕ ਜੀ ਜਗ ਜਨਨੀ ਆਖ ਬੁਲਾ ਗਏ, ਉਹ ਜਿਸ ਧੀ ਨੂੰ ਨਾਨਕ ਜੀ ਜਗ ਜਨਨੀ ਆਖ ਬੁਲਾ ਗਏ, ਉਹ ਹੁਣ ਕਿਉਂ ਉਸ ਧੀ ਜੰਮਣ ਤੇ ਘਰ ਘਰ ਮਾਤਮ ਛਾ ਗਏ? ਉਹ ਹੁਣ ਕਿਉਂ ਉਸ ਧੀ ਜੰਮਣ ਤੇ ਘਰ ਘਰ ਮਾਤਮ ਛਾ ਗਏ? ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਵਿਆਹੁਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਜੰਮਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਕੁੜੀਆਂ ਮੁੰਡਿਆਂ ਤੋਂ ਗਾਹਾਂ ਤਾਂ ਨਿਕਲ ਗਈਆਂ, ਪਰ ਜਿਹੜਾ ਸਮਾਜ ਆ ਉਹ ਮੰਨਦਾ ਹੀ ਨਹੀਂ ਇਸ ਗੱਲ ਨੂੰ, ਹਨਾ? ਕਈ ਗੱਲਾਂ ਜਿਵੇਂ ਸਾਡਾ ਆਪਣੇ ਸਮਾਜ 'ਚ ਆ, ਫਰਜ਼ ਕਰੋ ਇੱਥੇ ਕੈਨੇਡਾ ਵੀ ਆ ਗਏ ਆ, ਹਨਾ, ਕੁੜੀਆਂ ਮੁੰਡੇ ਕਹਿੰਦੇ ਕੀ ਫਰਕ ਆ, ਜਦੋਂ ਕੁੜੀ ਹੁੰਦੀ ਕੀ ਫਰਕ ਆ, ਮੁੰਡੇ ਤੇ ਕੁੜੀ 'ਚ ਕੀ ਫਰਕ ਆ, ਹਨਾ? ਫਰਕ ਕਿਉਂ ਨੀ ਗਾ? ਕਦੇ ਵੀ ਆ ਪਿਓ ਆਪਦੀ ਪ੍ਰਾਪਰਟੀ ਕੁੜੀ ਨੂੰ ਕਦੇ ਨਹੀਂ ਦਿੰਦਾ। ਤੁਸੀਂ ਦਿੱਤੀ ਹੋਊਗੀ। ਆਪਣੇ ਇੰਡੀਆ ਦੀ ਗੱਲ ਕਰਦੇ ਹਾਂ। ਜਦੋਂ ਕੁੜੀ ਦਾ ਵਿਆਹ ਹੁੰਦਾ, ਜੇ ਜੇ ਕੁੜੀ ਦਾ ਪਿਓ ਪਹਿਲਾਂ ਮਰ ਜਾਂਦਾ ਕੁਆਰੀ ਹੁੰਦੀ ਦਾ, ਉਹਦੇ ਨਾਂ ਜ਼ਮੀਨ ਲੱਗ ਜਾਂਦੀ ਆ। ਪਰ ਜਦੋਂ ਉਹਦਾ ਵਿਆਹ ਹੁੰਦਾ ਨਾ, ਉਹਦਾ ਭਰਾ ਪਹਿਲਾਂ ਹੀ ਉਹ ਤੋਂ ਜ਼ਮੀਨ ਆਪਦੇ ਨਾਂ ਕਰਾ ਕੇ ਫੇਰ ਵਿਆਹ ਕਰਦਾ। ਜੇ ਉਹ ਬਰਾਬਰ ਹੋਵੇ ਤਾਂ ਪਿਓ ਦੀ ਜ਼ਮੀਨ ਮ- ਦੋ- ਦੋਨਾਂ ਭੈਣਾਂ ਭਰਾਵਾਂ 'ਚ ਵੰਡੀ ਗਈ ਆਪਦੀ।
ਸੁਸਾਇਟੀ ਦਾ ਪੈਂਹਠ ਪਰਸੈਂਟ ਕੰਮ ਔਰਤਾਂ ਕਰਦੀਆਂ ਨੇ ਤੇ ਦਸ ਪਰਸੈਂਟ ਪ੍ਰਾਪਰਟੀ ਹੈ ਸਿਰਫ ਉਹਨਾਂ ਦੇ ਨਾਲ।
ਹਾਂਜੀ, ਹਾਂ ਬਿਲਕੁਲ, ਹਾਂਜੀ
ਪੰਜਾਬ ਦੇ ਵਿੱਚ ਸਿਰਫ ਇੱਕ ਪਰਸੈਂਟ, ਇਹ ਡਾਟਾ ਕਹਿੰਦਾ।
ਹਾਂਜੀ।
sixty-five percent of the labor of the society ਔਰਤਾਂ ਕਰਦੀਆਂ ਨੇ। ਬੱਚੇ ਨੂੰ ਜੰਮਣਾ, ਬੱਚੇ ਨੂੰ ਪਰਵਰਿਸ਼ ਕਰਨੀ, ਬੱਚੇ ਨੂੰ ਇਮੋਸ਼ਨਲੀ ਥਾਂ ਦੇਣਾ, ਸਭ ਔਰਤਾਂ ਕਰਦੀਆਂ ਨੇ। ਸੋਸਾਇਟੀ ਦੇ ਵਿੱਚ ਜਿਹੜੇ ਘਰ ਵਿੱਚ ਔਰਤ ਨਹੀਂ ਹੁੰਦੀ, ਘਰ ਰੁਲ ਜਾਂਦਾ। ਕਹਿੰਦੇ ਇੱਕ ਦਿਨ ਮਾਂ ਨੂੰ ਬੁਖਾਰ ਹੋ ਗਿਆ, ਸਾਰਾ ਟੱਬਰ ਭੁੱਖਾ ਸੌਂ ਗਿਆ। ਮੈਂ ਚੁੱਲ੍ਹੇ ਤੇ ਰੱਖ ਕੇ ਦੁੱਧ ਭੁੱਲ ਗਿਆ, ਮਾਂ ਤੇਰੇ ਬਿਨਾਂ ਤਾਂ ਇੱਕ ਦਿਨ ਚ ਰੁਲ ਗਿਆ।
ਦੂਜੀ ਗੱਲ ਇਹ ਆ ਕਿ ਖਾਣ ਪੀਣ ਨਾਲ, ਪਹਿਨਣ ਨਾਲ ਬਰਾਬਰਤਾ ਨਹੀਂ ਆਉਂਦੀ। ਸਾਰੇ ਕਾਸੇ ਨੂੰ ਬਰਾਬਰ ਹੋਣ ਨੂੰ ਹਜੇ ਬਹੁਤ ਟਾਈਮ ਲੱਗੂਗਾ। ਬਰਾਬਰ ਹਜੇ ਤੱਕ ਨਹੀਂ ਸਮਝਿਆ ਜਾਂਦਾ।
ਹੋਣਾ ਵੀ ਨਹੀਂ ਹੈ।
ਹਾਂਜੀ।
ਜਾਣਾ।
ਤੁਸੀਂ ਕਹਿ ਰਹੇ ਹੋ ਕਿ Mahila divas ਹੈ, ਪਰਮਾਤਮਾ ਨੇ ਸਾਰੇ ਭਰਾਵਾਂ ਚੋਂ ਇਕੱਲੇ ਸਾਨੂੰ ਬੇਟੀ ਦੀ ਦਾਤ ਦਿੱਤੀ ਤੇ ਬੇਟੀ ਵੀ ਇੱਕ ਪ੍ਰਾਊਡ ਪਰਮਾਤਮਾ ਨੇ ਗੋਡ ਗਿਫਟ ਦਿੱਤਾ। ਅੱਜ ਉਹ ਚੰਡੀਗੜ੍ਹ ਪੀਜੀਆਈ ਚ ਰਿਸਰਚ ਆਫੀਸਰ ਹੈ।
ਕਿਆ
ਤੇ ਬਹੁਤ ਪਹਿਲਾਂ ਤੋਂ ਹੀ ਜਿੱਦਾਂ ਕੋਈ ਦਿਲੋਂ ਕਸ਼ਿਸ਼ ਹੁੰਦੀ ਹੈ ਕਿ ਵੀ ਆਪਣੇ ਇਸ ਤਰ੍ਹਾਂ ਦੀਆਂ ਕਿਸੇ ਸੁਸਾਇਟੀ ਨਾਲ ਦਿਲੋਂ ਪਿਆਰ ਹੁੰਦਾ। ਪਹਿਲਾਂ ਮੈਂ ਡਾਕਟਰ ਹਰਸ਼ਿੰਦਰ ਪਟਿਆਲਾ ਜਿਹੜੇ ਉਹਨਾਂ ਨੂੰ ਬਹੁਤ ਸੁਣਦੀ ਹੁੰਦੀ ਸੀ ਤੇ ਦਿਲ ਦੇ ਵਿੱਚ ਬਹੁਤ ਪਿਆਰ ਸੀ ਉਹਨਾਂ ਲਈ। ਤੇ ਹੌਲੀ ਹੌਲੀ ਮੈਂ ਡਾਕਟਰ ਬਰਾੜ ਨੂੰ ਵੀ ਸੁਣਨਾ ਇੱਥੇ ਆਣ ਕੇ ਸ਼ੁਰੂ ਕੀਤਾ। ਜਦੋਂ ਮੈਨੂੰ ਇੱਥੇ ਪਤਾ ਲੱਗਿਆ, ਹਜੇ ਸਾਨੂੰ ਮਈ ਦੇ ਵਿੱਚ ਪੂਰਾ ਸਾਲ ਹੋਣਾ ਇੱਥੇ ਆਇਆ ਨੂੰ ਕੈਨੇਡਾ, ਬੇਟਾ ਆ ਅੱਠ ਸਾਲ ਤੋਂ ਇੱਥੇ ਪੀਆਰ ਆ। ਤੇ ਮੈਂ ਇਹਨਾਂ ਦੀਆਂ ਸੁਣੀਆਂ ਤੇ ਦਿਲ ਨੂੰ ਇੱਕ ਬਹੁਤ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਖਿੱਚ ਪਈ। ਤੇ ਜਦੋਂ
ਟੀਕੇ ਲਾਉਣ ਦਾ ਮਜ਼ਾ ਤਦ ਆਉਂਦਾ ਜੇਕਰ ਦੋਹਾਂ ਦਿਲਾਂ ਵਿੱਚ ਖਿੱਚ ਹੋਵੇ, ਉਧਰੋਂ ਤੁਸੀਂ ਆਵੋ ਤੇ ਇਧਰੋਂ ਅਸੀਂ ਆਈਏ, ਮੇਲ ਆਪਣਾ ਜੈਸਲ ਤੇ ਇੱਧਰ ਵਿੱਚ ਹੋਵੇ।
ਇੰਡੀਆ ਤੋਂ ਮੈਂ ਚੰਡੀਗੜ੍ਹ ਮੋਹਾਲੀ ਤੋਂ, ਤੇ ਇੱਥੇ ਆਇਆ ਨੂੰ ਸਾਨੂੰ ਕਾਫੀ ਸਾਲ ਹੋ ਗਏ, ਪਰ ਮੈਂ ਇੱਥੇ ਫਸਟ ਟਾਈਮ ਆਈ। ਮੈਨੂੰ ਸੀਗਾ ਵੀ ਜੇ ਮੇਰਾ ਮਨ ਮੰਨਿਆ ਜਾਂ ਮੇਰਾ ਦਿਲ ਲੱਗਿਆ ਹੈ ਨਾ ਤਾਂ ਮੈਂ ਆਉਂਗੀ, ਮੈਨੂੰ ਕੋਈ ਨੋਨ ਪਰਸਨ ਮਿਲਣਗੇ, ਲੇਕਿਨ ਸਾਰੇ ਨੋਨ ਨੇ।
ਸਾਰਾ ਪਿੰਡ ਮਿੱਤਰਾਂ ਦਾ।
ਦੀਆਂ ਲੇਡੀਜ਼ ਜਿਹੜੀਆਂ ਹਨਾ, ਜ਼ਿਆਦਾ ਹੀ ਇਹਨਾਂ ਦੀ ਲਾਈਫ ਹਾਰਡ ਵੀ ਆਪਾਂ ਕਹਿ ਦਿੰਦੇ ਆ, ਬੱਚਿਆਂ ਨੂੰ ਵੀ ਸਾਂਭਦੀਆਂ ਨੇ, ਘਰ ਵੀ ਦੇਖਦੀਆਂ, ਕੰਮ ਵੀ ਦੇਖਦੀਆਂ ਨੇ ਹਨਾ, ਉਹਨਾਂ ਨੂੰ ਸੈਲੂਟ ਹੈ। ਤੇ ਬਾਕੀ ਉਹ ਤੋਂ ਬਾਅਦ ਨਾ ਮੈਂ ਕੀ ਕੀਤਾ ਸੀਗਾ, ਜਦੋਂ ਮੈਂ ਆਂਟੀ ਕੋਲ ਆਈ ਹਾਂ ਜੀ, ਮੈਂ ਕੋਈ ਕੰਮ ਨਹੀਂ ਸੀਗੀ ਕਰਦੀ, ਮੇਰਾ ਵਰਕ ਪਰਮਿਟ ਬਾਉਂਡ ਹੈ ਹਜੇ ਤੱਕ ਵੀ। ਤੇ ਉਹ ਜਦੋਂ ਮੈਂ ਆਂਟੀ ਨਾਲ ਗੱਲਬਾਤ ਕੀਤੀ, ਆਂਟੀ ਕਹਿੰਦੇ ਕਿ ਤੂੰ ਵੀ ਕੁਛ ਕਰ, ਘਰੋਂ ਬਾਹਰ ਨਿਕਲ, ਜੇ ਕੁਛ ਕਰੇਂਗੀ, ਇੱਥੇ ਇਹੀ ਦੇਸ਼ ਹੈ ਨਾ, ਅੰਦਰ ਵੜ ਕੇ ਵਾਲਾ ਹੈ ਨਹੀਂ। ਤਾਂ ਮੈਂ ਸੋਚਿਆ ਕਿ ਚਲੋ ਮੈਂ ਬੁਟੀਕ ਦਾ ਦੇਖ ਲੈਂਦੀ। ਆਂਟੀ ਕਹਿੰਦੇ ਉਹ ਦੇਖ ਲਾ। ਫਿਰ ਮੈਂ ਸੂਟ ਮੰਗਵਾ ਲਏ ਇੰਡੀਆ ਤੋਂ, ਤਾਂ ਮੇਰੇ ਸੂਟ ਸੇਲ ਵੀ ਹੋਏ, ਉਹ ਆਂਟੀ ਨੇ ਲੈ ਲਏ ਤਿੰਨ ਸੂਟ। Thank you.
ਕਾਲੇ ਖੰਭ ਨੇ ਕਾਵਾਂ ਦੇ, ਕਾਲੇ ਖੰਭ ਨੇ ਕਾਵਾਂ ਦੇ, ਧੀਆਂ ਪਰਦੇਸ ਗਈਆਂ, ਧੰਨ ਜਿਗਰੇ ਮਾਵਾਂ ਦੇ। ਧੀਆਂ ਪਰਦੇਸ ਗਈਆਂ, ਧੰਨ ਜਿਗਰੇ।
ਮਾਵਾਂ ਦੇ। ਸੁੱਖ ਹੈ ਨਹੀਂ ਚੁੱਪ ਵਰਗਾ, ਸੁੱਖ ਹੈ ਨਹੀਂ ਚੁੱਪ ਵਰਗਾ, ਨਿੱਘਾ ਮੇਰਾ ਮਾਹੀ ਕੁੜੀਓ, ਉਹ ਮਾਘ ਦੀ ਧੁੱਪ ਵਰਗਾ। ਨਿੱਘਾ ਮੇਰਾ ਮਾਹੀ ਕੁੜੀਓ, ਉਹ ਮਾਘ ਦੀ ਧੁੱਪ ਵਰਗਾ। ਕੋਠੇ ਤੇ ਕਾਂ ਬੋਲੇ, ਕੋਠੇ ਤੇ ਕਾਂ ਬੋਲੇ, ਚਿੱਠੀ ਆਈ ਮੇਰੇ ਵੀਰ ਦੀ, ਵਿੱਚ ਮੇਰਾ ਵੀ ਨਾਮ ਬੋਲੇ। ਚਿੱਠੀ ਆਈ ਮੇਰੇ ਵੀਰ ਦੀ, ਵਿੱਚ ਮੇਰਾ ਵੀ ਨਾਮ ਬੋਲੇ। ਦੇ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਮੈਨੂੰ ਤੇਰੀ ਨੀ ਪੜਾਈ ਬਾਰੇ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ, ਗਲ ਲਾ ਗਿਆ ਤੇ ਚਾਬੀ
Thank you, thank you very much. ਦੇਖੋ ਕਿੰਨੀ ਸਿਆਣੀ ਹੈ।
ਵੇ ਛੁੱਟੀ ਲੈ ਕੇ ਆਈ ਵੀਰ ਨਾ, ਤੇਰੇ ਗੁੱਟ ਤੇ ਸਜਾਵਾਂ ਸੋਹਣੀ ਰੱਖੜੀ। ਛੁੱਟੀ ਲੈ ਕੇ ਆਈ ਵੀਰ ਵੇ, ਭੈਣੇ ਨੀ ਮੇਰੀ ਭੈਣੇ ਨੀ ਅੰਮਾ ਦੀਏ ਜਾਈਏ। ਛੁੱਟੀ ਲੈ ਕੇ ਲਦਾਖ ਵਿੱਚੋਂ ਆਇਆ, ਗੁੱਟ ਉੱਤੇ ਬੰਨ ਰੱਖੜੀ ਨੀ ਬੰਨ ਰੱਖੜੀ ਅੰਮਾ ਦੀਏ ਜਾਈਏ। ਵੀਰ ਦਰ ਵਿੱਚ ਮੁੰਨੀਆਂ ਰੰਗੀਨ ਗੱਡੀਆਂ, ਬੋਤਾ ਬੰਨ ਦਾ ਸਰ ਬਣਾ ਵੀਰ। ਮੁੰਨੀਆਂ ਰੰਗੀਨ ਗੱਡੀਆਂ, ਭੈਣੇ ਬੋਤਾ ਬੰਨ ਕੇ ਆਉਣਾ ਆ ਦਰਵਾਜ਼ੇ। ਉੱਠ ਕੁੰਡਾ ਖੋਲੀਂ ਅੰਮਾ ਦੀਏ ਜਾਈਏ ਵੀਰ ਪਰੌਣੇ ਨੂੰ। ਕੋਠੇ ਕੋਠੇ ਆਈ ਵੀਰ ਵੇ ਬੈਠੀ, ਦਰ ਵਿੱਚ ਬੈਠੀ ਅੱਗ ਪੱਤੀ ਸੱਸ।
ਭਗਤ ਸਿਆਂ ਤੇਰੀ ਸੋਚ ਦੇ ਪਹਿਰੇਦਾਰ ਉਹ ਕਿੱਥੇ ਨੇ? ਅੱਜ ਬਸੰਤੀ ਚੋਲੇ ਵਾਲੇ ਰੰਗ ਜਾਪਦੇ ਫਿੱਕੇ ਨੇ। ਮੈਨੂੰ ਤਾਂ ਕਿਧਰੇ ਵੀ ਨਜ਼ਰ ਆਜ਼ਾਦੀ ਆਉਂਦੀ ਨਹੀਂ, ਮਜ਼ਲੂਮਾਂ ਦੇ ਹੱਕਾਂ ਨੂੰ ਖੋਹ ਖੋਹ ਖਾਂਦੇ ਦਿਸਦੇ ਨੇ। ਭੱਠੀ ਦੇ ਵਿੱਚ ਝੋਕੀ ਜਾਂਦੇ ਤੇਰੀ ਇਸ ਕੁਰਬਾਨੀ ਨੂੰ, ਨਸ਼ਿਆਂ 'ਚ ਗਲਤਾਨ ਹੈ ਪੀੜ੍ਹੀ, ਇਹੀ ਇਹਦੇ ਸਿੱਟੇ ਨੇ।
ਸਿੰਘ ਸੀਤਲ ਦੇ ਬੇਟੇ
ਪੰਨੂ
ਸੁਰਜੀਤ ਸਿੰਘ ਪੰਨੂ ਲੈਂਦੇ ਸੀ।
ਹਾਂਜੀ। ਤੱਕ ਲਓ ਜੇ ਹਨੇਰ ਹੋ ਗਿਆ, ਗਿੱਦੜ ਵਰਗਾ ਸ਼ੇਰ ਹੋ ਗਿਆ। ਜਿਸ ਥਾਂ ਝਲਕ ਪਈ ਨੋਟਾਂ ਦੀ, ਉਸ ਥਾਂ ਬੰਦਾ ਢੇਰ ਹੋ ਗਿਆ।
ਆਜ਼ਾਦੀ ਦੀ ਆੜ ਦੇ ਅੰਦਰ ਚੌਪਟ ਹੁਣ ਚਾਰ ਚੁਫੇਰ ਹੋ ਗਿਆ। ਰਿਸ਼ਵਤ ਮੇਰੀ ਕਰਮ ਹੋ ਗਿਆ। ਲੀਡਰ ਧਨ ਦੌਲਤ ਵਿੱਚ ਖੇਡਣ, ਕਾਰਜ ਚ ਕਿਰਤੀ ਢੇਰ ਹੋ ਗਿਆ।
ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਰੰਗ ਮਾਹੀਏ ਦਾ। ਮੇਰੀ ਸੱਸ ਨੀ ਬੁਰੀ, ਸੱਸ ਨੀ ਬੁਰੀ, ਸਾਥੋਂ ਮਾਤਾ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਬੁੜੀਏ ਨਿਕਲ ਜਾਵੇ, ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਮੇਰਾ ਸਹੁਰਾ ਨੀ ਬੁਰਾ, ਸਹੁਰਾ ਨੀ ਬੁਰਾ, ਸਾਥੋਂ ਮਾਤਾ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਨਿਕਲ ਜਾਵੇ, ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।